ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਤੇ ਅੱਜ ਜੋ ਆਪਣੀ ਕਲਾਸ ਰਹਿਣ ਵਾਲੀ ਹੈਗੀ, ਆਪਾਂ ਜੋ ਕਿ ਆਧੁਨਿਕ ਕਾਵਿ ਕਰ ਰਹੇ ਸੀਗੇ, ਠੀਕ ਹੈ। ਇਸ ਤੋਂ ਪਹਿਲਾਂ ਆਪਣੀਆਂ 3 ਤੋਂ 4 ਕਲਾਸਾਂ ਲੱਗ ਚੁੱਕੀਆਂ ਨੇ। ਜੇ ਤੁਸੀਂ ਉਹ ਕਲਾਸਾਂ ਨਹੀਂ ਲਗਾਈਆਂ ਹੈਗੀਆਂ ਤਾਂ ਜ਼ਰੂਰ ਲਗਾਇਓ। ਜੋ ਇਸ ਕਲਾਸ ਦੇ ਵਿੱਚ ਆਪਾਂ ਕਰਨ ਜਾ ਰਹੇ ਹਾਂ, ਆਧੁਨਿਕ ਪੰਜਾਬੀ ਕਵਿਤਾ ਹੈਗੀ ਜੋ ਕਿ ਆਪਣੀ, ਇਹਦੇ ਵਿੱਚ ਕਿਹੜਾ ਆਪਣਾ ਲੇਖਕ ਭਾਵ ਕਿ ਕਵੀ ਕਿਸ ਪਾਰਟ ਦੇ ਵਿੱਚ ਆਉਂਦਾ ਗਾ, ਜਿਵੇਂ ਕਿ ਆਪਾਂ ਕਹਿ ਲਈਏ ਵੀ ਸੁਧਾਰਵਾਦੀ ਕਵਿਤਾ ਦੇ ਵਿੱਚ ਕੌਣ ਕੌਣ ਆਉਂਦੇ ਨੇ, ਪ੍ਰਯੋਗਵਾਦੀ ਕਵਿਤਾ ਦੇ ਵਿੱਚ ਕੌਣ ਕੌਣ ਆਉਂਦੇ ਨੇ, ਨਾਰੀ ਕਵਿਤਾ ਕੀ ਹੈਗਾ, ਮੈਂ ਸੁਖੀ ਕਵਿਤਾ ਹੋ ਗਈ, ਪੰਜਾਬੀ ਪ੍ਰਵਾਸੀ ਕਵਿਤਾ ਹੋ ਗਈ, ਹੈ ਨਾ, ਅਤੇ ਆਪਾਂ ਕਹਿੰਦੇ ਹਾਂ ਨਾਰੀ ਕਵਿਤਾ ਹੋ ਗਈ ਜਾਂ ਵੱਖ ਵੱਖ ਹੋਰ ਪ੍ਰਯੋਗਾਂ ਦੀ ਜੋ ਕਿ ਸ਼ਾਇਰੀ ਕਹਿ ਸਕਦੇ ਹਾਂ ਆਪਾਂ, ਹੈ ਨਾ ਜੀ, ਠੀਕ ਹੈ। ਅਤੇ ਨਵੀਨ ਯੁੱਗ ਹੋ ਗਿਆ ਆਪਣਾ, ਤਾਂ ਉਹਦੇ ਬਾਰੇ ਆਪਾਂ ਇਸ ਕਲਾਸ ਦੇ ਵਿੱਚ ਗੱਲ ਕਰਾਂਗੇ, ਠੀਕ ਹੈ, ਵੀ ਕਿਹੜਾ ਕਵੀ ਕਿਸ ਦੇ ਵਿੱਚ ਆਉਂਦਾ ਹੈਗਾ। ਅਤੇ ਜੋ ਵਿਦਿਆਰਥੀ ਸਾਡੇ ਨਾਲ ਨਵੇਂ ਜੁੜਨਗੇ ਤਾਂ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਸਾਡੇ ਟੈਲੀਗ੍ਰਾਮ ਚੈਨਲ ਨੂੰ ਜ਼ਰੂਰ ਜੁਆਇਨ ਕਰ ਲਿਓ, ਠੀਕ ਹੈ। ਇਸ ਕਲਾਸ ਦਾ ਵੀਡੀਓ ਵੀ ਤੁਹਾਨੂੰ ਉੱਥੇ ਮਿਲੂਗਾ ਜੀ, ਠੀਕ ਹੈ ਜੀ। ਅਤੇ ਜੋ ਕਿ ਅੱਜ ਦੀ ਇਹ ਕਲਾਸ ਹੈਗੀ ਆਪਣੀ, ਇਹ ਮੋਸਟ ਇੰਪੋਰਟੈਂਟ ਹੈਗੀ। ਤਾਂ ਆਪਾਂ ਹੁਣ ਸ਼ੁਰੂ ਕਰਦੇ ਹਾਂ ਕਲਾਸ ਨੂੰ ਆਪਾਂ, ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਅਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਅਤੇ ਟੈਲੀਗ੍ਰਾਮ ਜ਼ਰੂਰ ਜੁਆਇਨ ਕਰ ਲਿਓ। ਤਾਂ ਹੁਣ ਸਭ ਤੋਂ ਪਹਿਲਾਂ ਜੇ ਮੈਂ ਤੁਹਾਨੂੰ ਦੱਸਾਂ ਵੀ ਜੇਕਰ ਤੁਹਾਨੂੰ ਇਹ ਕਲਾਸ ਸਲੋਅ ਲੱਗੀ ਤਾਂ ਤੁਸੀਂ ਇਸ ਕਲਾਸ ਨੂੰ ਤੇਜ਼ ਕਰਕੇ ਸੁਣ ਲਿਓ, ਠੀਕ ਹੈ ਜੀ। ਅਤੇ PDF ਤੁਹਾਨੂੰ ਟੈਲੀਗ੍ਰਾਮ 'ਤੇ ਮਿਲ ਜੇਗਾ ਜੀ, ਠੀਕ ਹੈ। ਤਾਂ ਚਲੋ ਆਪਾਂ ਜਾਣਦੇ ਹੋ ਕਿ ਆਧੁਨਿਕ ਪੰਜਾਬੀ ਕਵਿਤਾ ਦੇ ਵਿੱਚ ਸੁਧਾਰਵਾਦੀ ਅਤੇ ਕੁਦਰਤ ਪ੍ਰੇਮ ਦੀ ਕਵਿਤਾ ਹੈਗੀ। ਇਹਦੇ ਵਿੱਚ ਲਿਖਿਆ ਹੋਇਆ ਵੀ ਆਧੁਨਿਕ ਪੰਜਾਬੀ ਕਵਿਤਾ ਦਾ ਪਹਿਲਾ ਪੜਾਅ 1901 ਤੋਂ ਲੈ ਕੇ 1935 ਈਸਵੀ ਤੱਕ ਮੰਨਿਆ ਗਿਆ ਹੈਗਾ, ਠੀਕ ਹੈ, ਜੋ ਮੈਂ ਤੁਹਾਨੂੰ ਇਹ ਪਹਿਲਾਂ ਵੀ ਕਰਵਾ ਚੁੱਕਿਆ ਹੈਗਾ ਜੀ, ਠੀਕ ਹੈ। ਆਰੰਭਿਕ ਪੜਾਅ 'ਤੇ ਕਹਿੰਦਾ ਇਸ ਕਵਿਤਾ ਵਿੱਚ ਅਧਿਆਤਮਵਾਦੀ, ਸੁਧਾਰਵਾਦੀ ਪ੍ਰਵਿਰਤੀ ਭਾਰੂ ਰਹੀ ਹੈ। ਸਗੋਂ ਇਸ ਦੌਰ ਦੇ ਕਵੀਆਂ ਵਿੱਚ ਭਾਈ ਵੀਰ ਸਿੰਘ, ਪ੍ਰੋਫੈਸਰ ਪੂਰਨ ਸਿੰਘ ਸਮਕਾਲੀ ਮਸਲਿਆਂ ਦਾ ਅਧਿਆਤਮਕ ਰੂਪ ਉਸਾਰਦੇ ਵੀ ਸਮਕਾਲੀ ਜੀਵਨ ਯਥਾਰਥ ਨੂੰ ਉੱਘੜਵੇਂ ਰੂਪ ਵਿੱਚ ਪੇਸ਼ ਕਰਨ ਦੀ ਰੁਚਿਤ ਵਿੱਚ ਰਹਿੰਦੇ ਨੇ ਜੀ, ਠੀਕ ਹੈ। ਇਸ ਪੜਾਅ ਦੀ ਕਵਿਤਾ ਵਿੱਚ ਧਨੀ ਰਾਮ ਚਾਤ੍ਰਿਕ, ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਜਿਹੇ ਕਵੀ ਕੁਦਰਤ ਪ੍ਰੇਮ ਅਤੇ ਪੰਜਾਬੀਅਤਾਂ ਦੀ ਗੌਰਵਮਈ ਪਛਾਣ ਚਿੰਨ੍ਹਾਂ ਨੂੰ ਕਾਵਿਕ ਰੂਪ ਪ੍ਰਦਾਨ ਕਰਦੇ ਨੇ, ਠੀਕ ਹੈ ਜੀ। ਤਾਂ ਤੁਸੀਂ ਯਾਦ ਰੱਖਣਾ ਗਾ, ਜੋ ਇਹ ਆਪਾਂ ਕਰ ਰਹੇ ਹੈਗੇ, ਹਜੇ ਆਪਾਂ ਜੋ ਕਿ ਕਲਾਸਾਂ ਨੇ ਆਪਣੀਆਂ, ਆਪਾਂ ਇੱਕ ਟੋਪਿਕ ਦੀਆਂ ਘੱਟੋ ਘੱਟ ਆਪਾਂ ਲੈ ਕੇ ਚੱਲਾਂਗੇ ਵੀ 20 ਤੋਂ 25 ਕਲਾਸਾਂ ਕਰਾਂਗੇ, ਠੀਕ ਹੈ। ਉਹਦੀ ਵਜ੍ਹਾ ਇਹ ਹੈ ਵੀ ਆਪਾਂ ਸਲੋਅ ਸਲੋਅ ਕਰਾਂਗੇ, ਠੀਕ ਹੈ। ਜਦੋਂ ਮੈਨੂੰ ਇੱਦਾਂ ਲੱਗਿਆ ਵੀ ਆਪਾਂ ਨੂੰ ਜਲਦੀ ਕਰਨੀ ਚਾਹੀਦੀ ਹੈ, ਸਿਲੇਬਸ ਜਲਦੀ ਨਿਬੇੜਨਾ ਚਾਹੀਦਾ ਹੈਗਾ, ਤਾਂ ਆਪਾਂ ਕਲਾਸਾਂ ਨੂੰ ਲੰਮੀਆਂ ਲੈ ਕੇ ਚੱਲਿਆ ਕਰਾਂਗੇ, ਠੀਕ ਹੈ। ਆਪਾਂ ਜੋ ਕਿ ਆਪਣੇ ਕਵੀ ਰਿਹਾ ਕਰਨਗੇ, ਤਾਂ ਜੋ ਕਿ ਆਧੁਨਿਕ ਕਾਵਿ ਦੇ ਆਪਣੇ ਕਵੀ ਆ ਜਾਂਦੇ ਨੇ, ਜਿਵੇਂ ਭਾਈ ਵੀਰ ਸਿੰਘ ਹੋ ਗਿਆ, ਧਨੀ ਰਾਮ ਚਾਤ੍ਰਿਕ ਹੋ ਗਏ, ਹੈ ਨਾ ਜੀ।
ਤਾਂ ਉਹਨਾਂ ਨੂੰ ਆਪਾਂ ਹੌਲੀ ਹੌਲੀ ਕਰਾਂਗੇ, 2 ਤੋਂ 3 ਕਲਾਸਾਂ ਦੇ ਵਿੱਚ ਆਪਾਂ ਕੰਪਲੀਟ ਕਰਿਆ ਕਰਾਂਗੇ, ਠੀਕ ਹੈ ਜੀ। ਅੱਗੇ ਹੁਣ ਗੱਲ ਕਰਦੇ ਹਾਂ ਆਪਾਂ ਨਵੀਨ ਯੁੱਗ ਦੀ ਚੇਤਨਾ ਦੀ ਕਵਿਤਾ ਹੈਗੀ ਜੋ ਕਿ ਆਪਣੀ, ਠੀਕ ਹੈ। 1935 ਤੋਂ 1965 ਤੱਕ ਦਾ ਸਮਾਂ ਆਧੁਨਿਕ ਪੰਜਾਬੀ ਕਵਿਤਾ ਦਾ ਦੂਜਾ ਪੜਾਅ ਮੰਨਿਆ ਜਾਂਦਾ ਹੈਗਾ ਜੀ। 1947 ਤੱਕ ਦਾ ਸਾਹਿਤ ਆਜ਼ਾਦੀ ਲਹਿਰ ਨਾਲ ਸੰਬੰਧਿਤ ਮੰਨਿਆ ਜਾ ਸਕਦਾ ਹੈ, ਜਿਸ ਵਿੱਚ ਆਧੁਨਿਕ ਕਵਿਤਾ ਦਾ ਮੂਲ ਵਿਸ਼ਾ ਰਾਸ਼ਟਰੀ ਭਾਵਨਾ ਵਾਲਾ ਪ੍ਰਤੀਤ ਹੁੰਦਾ ਹੈਗਾ ਜੀ। ਪ੍ਰੋਫੈਸਰ ਮੋਹਨ ਸਿੰਘ, ਅੰਮ੍ਰਿਤਾ ਪ੍ਰੀਤਮ, ਬਾਵਾ ਬਲਵੰਤ, ਪ੍ਰੀਤਮ ਸਿੰਘ ਸਫੀਰ ਆਦਿ ਕਵੀਆਂ ਦੇ ਪ੍ਰਵੇਸ਼ ਆਧੁਨਿਕ ਪੰਜਾਬੀ ਕਵਿਤਾ ਨੂੰ ਇੱਕ ਨਵੀਨ ਪ੍ਰਸਾਰ ਪ੍ਰਦਾਨ ਕਰਦਾ ਹੈਗਾ ਜੀ। ਇਸ ਕਾਵਿ ਧਾਰਾ ਨੇ ਕਹਿੰਦਾ ਵੀ ਪੰਜਾਬੀ ਕਵਿਤਾ ਵਿੱਚ ਨਵੀਂ ਯੁੱਗ ਚੇਤਨਾ ਦਾ ਪਸਾਰ ਕੀਤਾ ਹੈਗਾ, ਠੀਕ ਹੈ। ਅੱਗੇ ਹੁਣ ਗੱਲ ਕਰਦੇ ਹਾਂ ਆਪਾਂ ਜੋ ਕਿ ਇਸ ਵਿੱਚ ਵੱਖ-ਵੱਖ ਪ੍ਰਯੋਗਾਂ ਦੀ ਜੋ ਕਿ ਸ਼ਾਇਰੀ ਆ ਜਾਂਦੀ ਹੈਗੀ, ਤਾਂ ਉਹਨਾਂ ਦੇ ਬਾਰੇ ਗੱਲ ਕਰ ਲੈਂਦੇ ਹਾਂ ਹੁਣ ਆਪਾਂ। ਇਹਦੇ ਵਿੱਚ ਆਪਣਾ ਜੋ ਰਹਿਣ ਵਾਲਾ ਕਹਿੰਦੇ ਵੀ ਆਧੁਨਿਕ ਕਵਿਤਾ ਜੋ ਕਿ ਪੰਜਾਬੀ ਕਵਿਤਾ ਹੈ, ਇਹਦਾ ਵੀ ਤੀਜਾ ਪੜਾਅ ਸੱਤਵੇਂ ਦਹਾਕੇ ਤੋਂ ਮੰਨਿਆ ਜਾ ਸਕਦਾ ਹੈਗਾ। ਇਸ ਦਹਾਕੇ ਵਿੱਚ ਪੰਜਾਬੀ ਕਾਵਿ ਦੀਆਂ ਇੱਕ ਤੋਂ ਵਧੇਰੇ ਪ੍ਰਵਿਰਤੀਆਂ ਰੂਪਮਾਨ ਹੁੰਦੀਆਂ ਹਨ। ਇਸ ਦੌਰ ਵਿੱਚ ਪੰਜਾਬੀ ਕਵਿਤਾ ਵਿੱਚ ਸੂਝਵਾਦੀ, ਪ੍ਰਯੋਗਵਾਦੀ, ਜੁਝਾਰਵਾਦੀ ਅਤੇ ਹੋਰ ਅਨੇਕਾਂ ਮਾਮਲਿਆਂ ਨਾਲ ਸੰਬੰਧਿਤ ਸ਼ਾਇਰੀ ਸਾਡੇ ਸਨਮੁਖ ਪੇਸ਼ ਹੁੰਦੀ ਹੈਗੀ, ਠੀਕ ਹੈ ਜੀ। ਇਸ ਕਲਾਸ ਦੇ ਵਿੱਚ ਆਪਾਂ ਇੱਕ ਵਾਰ ਮੋਟਾ ਮੋਟਾ ਪੜ੍ਹਾਂਗੇ, ਠੀਕ ਹੈ। ਬਰੀਕੀ ਦੇ ਵਿੱਚ ਜਦੋਂ ਆਪਾਂ ਸਿਲੇਬਸ ਕੰਪਲੀਟ ਕਰਦੇ ਤੁਰੇ ਜਾਵਾਂਗੇ ਤਾਂ ਮੈਂ ਤੁਹਾਨੂੰ ਬਰੀਕੀ ਦੇ ਵਿੱਚ ਦੱਸਦਾ ਜਾਵਾਂਗਾ ਜੀ, ਠੀਕ ਹੈ। ਤਾਂ ਅੱਗੇ ਆਪਣਾ ਪੁਆਇੰਟ ਆ ਜਾਂਦਾ ਹੈਗਾ ਪ੍ਰਯੋਗਵਾਦੀ ਕਵਿਤਾ। ਪੰਜਾਬੀ ਕਵਿਤਾ ਦੇ ਇਸ ਦੌਰ ਵਿੱਚ ਪ੍ਰਯੋਗਵਾਦੀ ਕਵਿਤਾ ਵੀ ਪੰਜਾਬੀ ਕਵਿਤਾ ਦੀ ਵਿਸ਼ੇਸ਼ ਪ੍ਰਵਿਰਤੀ ਵਜੋਂ ਪ੍ਰਗਟ ਹੁੰਦੀ ਹੈਗੀ, ਠੀਕ ਹੈ ਜੀ। ਕਹਿੰਦੇ ਵੀ ਇਸ ਧਾਰਾ ਦੇ ਕਵੀਆਂ ਨੇ ਪ੍ਰਗਤੀਵਾਦੀ ਨੀਰਸਤਾ ਤੋਂ ਉਲਟ ਪੂੰਜੀਵਾਦੀ ਪ੍ਰਬੰਧ ਵਿੱਚ ਆਮ ਮਨੁੱਖ ਦੇ ਕਹਿੰਦਾ ਤਤਕਾਲਿਕ ਮਸਲਿਆਂ 'ਤੇ ਨਵੇਂ ਯੁੱਗ ਬੋਧ ਨੂੰ ਸਮੁੱਚੀ ਪੰਜਾਬੀ ਕਵਿਤਾ ਦੇ ਰੂਪਾਂਤਰਨ ਵਜੋਂ ਪੇਸ਼ ਕੀਤਾ ਹੈਗਾ। ਡਾਕਟਰ ਜਸਬੀਰ ਸਿੰਘ ਆਹਲੂਵਾਲੀਆ ਇਸ ਤਰ੍ਹਾਂ ਦੀ ਕਵਿਤਾ ਦਾ ਕਹਿੰਦਾ ਵੀ ਪ੍ਰਮੁੱਖ ਸ਼ਾਇਰ ਸੀ। ਉਸਨੇ ਜੋ ਕਿ ਉਸਦੇ ਨਾਲ ਦੇ ਹੋਰ ਕਵੀਆਂ ਵਿੱਚ ਅਜਾਇਬ ਕਮਲ ਹੋ ਗਏ ਜੀ ਆਪਣੇ, ਸੁਖਪਾਲ ਵੀਰ ਸਿੰਘ ਹਸਰਤ ਅਤੇ ਰਵਿੰਦਰ ਨਬੀ ਦੇ ਨਾਂ ਦਾ ਜ਼ਿਕਰਯੋਗ ਇੱਥੇ ਹੁੰਦਾ ਹੈਗਾ ਜੀ, ਠੀਕ ਹੈ। ਅੱਗੇ ਹੁਣ ਆਪਾਂ ਗੱਲ ਕਰ ਲੈਂਦੇ ਹੈਗੇ ਜੋ ਕਿ ਆਪਣਾ ਨਕਸਲਵਾਦੀ ਜੁਝਾਰਵਾਦੀ ਕਵਿਤਾ ਹੈਗੀ, ਠੀਕ ਹੈ। ਨਕਸਲਵਾਦੀ ਵੀ ਕਹਿ ਸਕਦੇ ਹਾਂ, ਜੁਝਾਰਵਾਦੀ ਵੀ ਕਹਿ ਸਕਦੇ ਹਾਂ, ਠੀਕ ਹੈ ਜੀ। ਜੁਝਾਰਵਾਦੀ ਕਵਿਤਾ ਜਾਂ ਕਹਿੰਦੇ ਵੀ ਨਕਸਲਵਾਦੀ ਕਵਿਤਾ ਵੀ ਕਹਿੰਦਾ ਆਧੁਨਿਕ ਕਵਿਤਾ ਦੀ ਪ੍ਰਮੁੱਖ ਦ੍ਰਿਸ਼ਟੀ ਵਜੋਂ ਪੇਸ਼ ਹੁੰਦੀ ਹੈਗੀ। ਛੇਵੇਂ ਸੱਤਵੇਂ ਦਹਾਕੇ ਵਿੱਚ ਨਕਸਲਵਾਦੀ ਅੰਦੋਲਨ ਦੇ ਨਾਲ ਇਸ ਕਵਿਤਾ ਦੀ ਸ਼ੁਰੂਆਤ ਹੋਈ ਜੀ ਅਤੇ ਕਹਿੰਦਾ ਵੀ ਪੰਜਾਬੀ ਵਿੱਚ ਕਹਿੰਦਾ ਇਸ ਅੰਦੋਲਨ ਦਾ ਨਾਅਰਾ ਬੁਲੰਦ ਹੋਇਆ।
ਇਸ ਲਹਿਰ ਦੇ ਸਾਹਿਤਿਕ ਹੁੰਗਾਰੇ ਵਜੋਂ ਪੰਜਾਬੀ ਵਿੱਚ ਕ੍ਰਾਂਤੀਕਾਰੀ ਵਿਚਾਰਧਾਰਾ ਵਾਲੀ ਕਵਿਤਾ ਲਿਖੀ ਗਈ, ਜਿਸ ਵਿੱਚ ਕਹਿੰਦੇ ਵੀ ਜਿਸ ਨੂੰ ਕਹਿੰਦੇ ਵੀ ਨਕਸਲਵਾਦੀ ਕਵਿਤਾ, ਜੁਝਾਰੂ ਕਵਿਤਾ, ਵਿਦਰੋਹੀ ਕਵਿਤਾ ਆਦਿ ਦਾ ਨਾਂ ਦਿੱਤਾ ਗਿਆ, ਠੀਕ ਹੈ। ਜੋ ਆਪਾਂ ਇਹ ਪੁਆਇੰਟ ਕਰ ਰਹੇ ਹੈਗੇ, ਮੇਨ ਮੇਨ ਪੁਆਇੰਟ ਇਹਦੇ ਵਿੱਚ ਮੈਂ ਲੈ ਕੇ ਆਇਆ ਹੈਗਾ, ਤਾਂ ਕਰਕੇ ਵੀ ਤੁਹਾਨੂੰ ਵੀ ਇਹਦੇ ਵਿੱਚ ਤੁਹਾਨੂੰ ਮੋਟਾ ਮੋਟਾ ਇੱਕ ਵਾਰ ਤੁਹਾਨੂੰ ਪਤਾ ਲੱਗ ਜੇਗਾ। ਨਾਲ ਨਾਲ ਜੋ ਕਿ ਇਹਦੇ ਵਿੱਚ ਮੈਂ ਕੁਐਸਚਨ ਆਪਣੇ ਜੋ ਕਿ ਬਣ ਸਕਦੇ ਹੈਗੇ ਨਾ, ਵੀ ਮੈਂ ਉਹ ਵੀ ਇਹਦੇ ਵਿੱਚ ਪੁਆਇੰਟ ਮੈਂ ਲੈ ਕੇ ਆਇਆ ਹੈਗਾ, ਮੇਨ ਮੇਨ ਨੇ ਜੋ ਕਿ ਆਪਣੇ, ਠੀਕ ਹੈ। ਡੀਪਲੀ ਵੀ ਆਪਾਂ ਕਰਾਂਗੇ ਵੀ ਜੁਝਾਰਵਾਦੀ ਕੀ ਹੈ, ਨਕਸਲਵਾਦੀ ਕੀ ਹੈ ਨਾ, ਵੈਸੇ ਤਾਂ ਉਹਨਾਂ ਨੂੰ ਪਤਾ ਹੀ ਹੋਣਾ, ਪਰ ਫਿਰ ਵੀ ਆਪਾਂ ਕਰਾਂਗੇ, ਠੀਕ ਹੈ, ਕਿਉਂਕਿ ਆਪਾਂ ਜ਼ੀਰੋ ਲੈਵਲ ਤੋਂ ਆਪਾਂ ਜੋ ਕਿ ਆਪਣੀ ਪ੍ਰੀਪਰੇਸ਼ਨ ਹੈਗੀ ਪੰਜਾਬੀ ਮਾਸਟਰ ਕਾਡਰ ਦੀ, ਤਾਂ ਉਹ ਆਪਾਂ ਕਰਾਂਗੇ ਜੀ, ਠੀਕ ਹੈ। ਕਹਿੰਦੇ ਵੀ ਇਸ ਲਹਿਰ ਦੇ ਕਵੀਆਂ ਵਿੱਚ ਪਾਸ, ਦਰਸ਼ਨ ਖਟਕੜ, ਹਰਭਜਨ ਹਲਵਾਰਵੀ, ਲੋਕਨਾਥ, ਸੰਤ ਰਾਮ ਉਦਾਸੀ ਆਦਿ ਦੇ ਵਿੱਚ ਆ ਜਾਂਦੇ ਨੇ ਜੀ, ਠੀਕ ਹੈ ਜੀ। ਅੱਗੇ ਗੱਲ ਕਰਦੇ ਹਾਂ ਆਪਾਂ ਨਾਰੀ ਕਵਿਤਾ ਦੀ। ਤਾਂ ਇਹਦੇ ਵਿੱਚ ਕਹਿੰਦੇ ਵੀ ਆਧੁਨਿਕ ਕਵਿਤਾ ਦਾ ਕਹਿੰਦੇ ਵੀ ਇੱਕ ਹੋਰ ਪ੍ਰਮੁੱਖ ਪਸਾਰ ਪੰਜਾਬੀ ਵਿੱਚ ਕਹਿੰਦਾ ਨਾਰੀ ਕਵਿਤਾ ਦਾ ਤਾਕਤਵਰ ਰੂਪ ਵਿੱਚ ਉੱਭਰਨਾ ਹੈਗਾ। ਆਧੁਨਿਕ ਕਹਿੰਦੇ ਵੀ ਪੰਜਾਬੀ ਕਵਿਤਾ ਵਿੱਚ ਨਾਰੀ ਕਵਿਤਾ ਦੀ ਸਭ ਤੋਂ ਪ੍ਰਮੁੱਖ ਕਵਿਤਰੀ ਅੰਮ੍ਰਿਤਾ ਪ੍ਰੀਤਮ ਹੈਗੀ, ਜਿਸ ਨੇ ਕਿਹਾ ਨਾਰੀ ਸੰਵੇਦਨਾ ਦੇ ਹਰ ਪਹਿਲੂ ਨੂੰ ਆਪਣੀ ਕਵਿਤਾ ਵਿੱਚ ਥਾਂ ਦਿੱਤੀ ਹੈ ਜੀ। ਕਹਿੰਦਾ ਵੀ ਉਸ ਤੋਂ ਬਾਅਦ ਕਹਿੰਦੇ ਪ੍ਰਭਜੋਤ ਕੌਰ, ਮਨਜੀਤ ਇੰਦਰਾ, ਡਾਕਟਰ ਪਾਲ ਕੌਰ, ਵਨੀਤਾ, ਸੱਸੀ ਸਮੁੰਦਰਾ, ਕੁਲਦੀਪ ਕਲਪਨਾ ਆਦਿ ਕਹਿੰਦੇ ਵੀ ਅਨੇਕ ਕਵਿਤਰੀਆਂ ਨੇ ਇਸ ਕਵਿਤਾ ਵਿੱਚ ਯੋਗਦਾਨ ਪਾਇਆ ਹੋਇਆ ਹੈਗਾ, ਠੀਕ ਹੈ ਜੀ। ਅੱਗੇ ਹੁਣ ਆਪਾਂ ਗੱਲ ਕਰਦੇ ਹੈਗੇ ਜੋ ਕਿ ਆਪਣੀ ਪੰਜਾਬੀ ਪ੍ਰਵਾਸੀ ਕਵਿਤਾ ਹੈਗੀ ਜੀ, ਠੀਕ ਹੈ। ਇਹਦੇ ਵਿੱਚ ਕਹਿੰਦੇ ਵੀ ਆਧੁਨਿਕ ਪੰਜਾਬੀ ਕਵਿਤਾ ਦੀ ਕਹਿੰਦਾ ਇੱਕ ਹੋਰ ਵਿਸ਼ੇਸ਼ਤਾ ਵਜੋਂ ਕਹਿੰਦਾ ਬੱਝਵੇਂ ਰੂਪ ਵਿੱਚ ਪੇਸ਼ ਹੋਈ ਪ੍ਰਵਾਸੀ ਪੰਜਾਬੀ ਕਵੀਆਂ ਦੁਆਰਾ ਲਿਖੀ ਕਵਿਤਾ ਵਿੱਚ ਕਹਿੰਦਾ ਆਧੁਨਿਕ ਕਵਿਤਾ ਦੀ ਪ੍ਰਮੁੱਖ ਪ੍ਰਵਿਰਤੀ ਵਜੋਂ ਪੇਸ਼ ਹੁੰਦੀ ਹੈ। ਇਸ ਤਰ੍ਹਾਂ ਕਹਿੰਦੇ ਵੀ ਕਵਿਤਾ ਲਿਖਣ ਵਾਲੇ ਕਵੀਆਂ ਵਿੱਚ ਕਹਿੰਦਾ ਰਵਿੰਦਰ ਰਵੀ, ਦੇਵ ਇਕਬਾਲ, ਰਾਮੂਵਾਲੀਆ, ਅਜਾਇਬ ਕਮਲ, ਦਰਸ਼ਨ ਬੁਲੰਦਵੀ, ਵਰਿੰਦਰ ਪਰਿਹਾਰ, ਸੁਖਵਿੰਦਰ ਕੰਬੋਜ ਆਦਿ ਪ੍ਰਮੁੱਖ ਨੇ ਇਹਦੇ ਵਿੱਚ ਜੀ, ਠੀਕ ਹੈ ਜੀ। ਤੁਸੀਂ ਇਹ ਯਾਦ ਕਰ ਲੈਣੇ ਇਕੱਲੇ ਇਕੱਲੇ ਪੁਆਇੰਟ। ਅੱਗੇ ਗੱਲ ਕਰਾਂਗੇ ਆਪਾਂ ਜੋ ਕਿ ਮੈਂ ਸੁਖੀ ਕਵਿਤਾ ਹੈਗੀ ਜੀ। ਇਹਦੇ ਵਿੱਚ ਕਹਿੰਦੇ ਵੀ ਆਧੁਨਿਕ ਕਵਿਤਾ ਦੀ ਇਹ ਪ੍ਰਵਿਰਤੀਆਂ ਨਵੇਂ ਪੋਜ ਦੇ ਕਵੀਆਂ ਨੂੰ ਵੇਖਣ ਨੂੰ ਮਿਲਦੀ ਹੈ ਜੀ, ਠੀਕ ਹੈ, ਜੋ ਕਿ ਨਵੇਂ ਨਵੇਂ ਕਵੀ ਉੱਭਰ ਕੇ ਆ ਰਹੇ ਨੇ ਆਪਣੇ। ਕਹਿੰਦਾ ਵੀ ਇਸ ਪੀੜ੍ਹੀ ਦੇ ਕਹਿੰਦਾ ਕਵੀ ਆਪਣੇ ਕਹਿੰਦਾ ਨਿੱਜ ਨੂੰ ਕਹਿੰਦਾ ਕਵਿਤਾ ਦੀ ਅਗਰ ਭੂਮੀ ਵਿੱਚ ਲਿਆ ਕੇ ਆਧੁਨਿਕ ਖੰਡਿਤ ਮਾਨਵੀ ਆਪੇ ਦੀ ਪੇਸ਼ਕਾਰੀ ਵੱਲ ਰਚਿਤ ਹੁੰਦੇ ਹਨ, ਠੀਕ ਹੈ, ਵੀ ਆਪਦਾ ਆਪ ਵੀ ਜ਼ਿਆਦਾ ਦੱਸ ਰਹੇ ਹੈਗੇ। ਇਸ ਤਰ੍ਹਾਂ ਕਹਿੰਦੇ ਵੀ ਸ਼ਾਇਰੀ ਦੇ ਪ੍ਰਮੁੱਖ ਸ਼ਾਇਰ ਜਸਵੰਤ ਦੀਦ, ਅਮਰਜੀਤ ਕੌਂਕੇ, ਅੰਬਰੀਸ਼, ਵਨੀਤਾ, ਪਾਲ ਕੌਰ, ਸਵਰਾਜਵੀਰ, ਪਰਮਿੰਦਰ ਸੋਢੀ, ਗੁਰਪ੍ਰੀਤ ਅਤੇ ਆਦਿ। ਭਾਵ ਕਿ ਇਹਦੇ ਵਿੱਚ ਹੋਰ ਵੀ ਆਏ ਨੇ, ਜੋ ਮੇਨ ਮੇਨ ਹੈਗੇ ਆਪਣੇ, ਉਹ ਮੈਂ ਤੁਹਾਨੂੰ ਦੱਸ ਚੁੱਕਿਆ ਹੈਗਾ, ਠੀਕ ਹੈ। ਅਤੇ ਅੱਜ ਦੀ ਜੋ ਆਪਣੀ ਕਲਾਸ ਸੀਗੀ, ਇਹ ਇੰਨੀ ਕੁ ਸੀਗੀ। ਆਪਾਂ ਥੋੜ੍ਹਾ ਥੋੜ੍ਹਾ ਕਰਕੇ ਆਪਾਂ ਡੀਪਲੀ ਦੇ ਵਿੱਚ ਜ਼ਿਆਦਾ ਆਪਾਂ ਕੰਪਲੀਟ ਕਰ ਲਾਂਗੇ, ਠੀਕ ਹੈ। ਕਿਉਂਕਿ ਆਪਾਂ ਹੌਲੀ ਹੌਲੀ ਕਰਾਂਗੇ ਤਾਂ ਜਿੰਨਾ ਕਿ ਮੈਂ ਤੁਹਾਨੂੰ ਕਰਵਾ ਦਿੰਦਾ, ਤੁਹਾਡੀ ਸਾਰੀ ਸਾਰੀ ਕਲਾਸ ਇਹ ਯਾਦ ਇਸੇ ਤਰ੍ਹਾਂ ਹੀ ਹੋ ਜਾਂਦੀ ਹੋਣੀ, ਮੈਨੂੰ ਇੱਦਾਂ ਭਰੋਸਾ ਹੈਗਾ ਆਪਦੇ ਆਪ 'ਤੇ, ਠੀਕ ਹੈ, ਵੀ ਤੁਹਾਡੇ ਜੋ ਕੋਈ ਕਲਾਸ ਸੁਣ ਕੇ ਹੀ ਤੁਹਾਨੂੰ ਯਾਦ ਹੋ ਗਿਆ ਹੋਵੇਗਾ, ਠੀਕ ਹੈ। ਬਾਕੀ ਜੋ ਸਟੂਡੈਂਟ ਤੇਜ਼ ਕਰਕੇ ਲਗਾਉਣਗੇ, ਉਹ ਵੀ ਵਧੀਆ ਪ੍ਰੋਪਰ ਤਰੀਕੇ ਨਾਲ ਉਹਨਾਂ ਦੀ ਆਵਾਜ਼ ਬਿਲਕੁਲ ਜਾਏਗੀ, ਹੈ ਨਾ ਜੀ, ਠੀਕ ਹੈ। ਅਤੇ ਟੈਲੀਗ੍ਰਾਮ ਜ਼ਰੂਰ ਜੁਆਇਨ ਕਰ ਲਿਓ ਅਤੇ PDF ਤੁਹਾਨੂੰ ਉੱਥੇ ਮਿਲ ਜੇਗਾ ਜੀ ਇਹਦਾ। ਬਾਕੀ ਆਪਣੇ ਅਲੱਗ-ਅਲੱਗ ਪਲੇਟਫਾਰਮ ਨੇ, ਤਾਂ ਤੁਸੀਂ ਜ਼ਰੂਰ ਜੁੜੋ Virdi coaching ਦੇ ਨਾਲ, ਠੀਕ ਹੈ। ਜੋ ਕਿ ਆਪਣਾ ਕਲਾਸਾਂ ਦਾ ਸ਼ਡਿਊਲ ਹੋਵੇਗਾ, ਉਹ ਮੈਂ ਤੁਹਾਨੂੰ ਇੱਕ ਲਾਈਵ ਸੈਸ਼ਨ ਦੇ ਵਿੱਚ ਮੈਂ ਤੁਹਾਨੂੰ ਦੱਸ ਦਾਂਗਾ ਜਾਂ ਇੱਕ ਸ਼ੋਰਟ ਦੇ ਅਕੋਰਡਿੰਗ ਮੈਂ ਤੁਹਾਨੂੰ ਸ਼ੋਅ ਕਰ ਦਾਂਗਾ, ਠੀਕ ਹੈ ਜੀ। ਅਤੇ ਆਪਣੀਆਂ ਜੋ ਇਹ ਕਲਾਸਾਂ ਨੇ, ਹਜੇ ਆਪਣਾ ਕੋਈ ਟਾਈਮ ਟੇਬਲ ਨਹੀਂ ਬਣਿਆ ਹੈਗਾ। ਕੋਸ਼ਿਸ਼ ਕਰਾਂਗੇ ਵੀ ਜਲਦੀ ਜਲਦੀ ਆਪਾਂ ਜੋ ਕਿ ਟਾਈਮ ਟੇਬਲ ਆਪਣਾ ਬਣਾ ਲਈਏ, ਠੀਕ ਹੈ ਜੀ। ਅਤੇ ਠੀਕ ਹੈ ਜੀ, ਧੰਨਵਾਦ ਜੀ ਸਭ ਦਾ, ਅਤੇ ਮਿਲਦੇ ਹਾਂ ਜੀ ਤੁਹਾਨੂੰ ਅਗਲੀ ਕਲਾਸ ਦੇ ਵਿੱਚ, ਠੀਕ ਹੈ ਜੀ।